ਅਸੀਂ ਪਿੰਡ ਦਿਉਤ ਲਈ ਚਾਲੇ ਡੱਕ ਦੇ ਵਸਨੀਕ ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਇਹ ਸੌ ਚੁੱਕਦੇ ਹਾਂ ਇਹ ਅਸੀਂ ਨਸ਼ਿਆਂ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵੇਚ ਨਹੀਂ ਦੇਵਾਂਗੇ ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਬੜਨ ਨਹੀਂ ਦੇਵਾਂਗੇ ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ ਅਸੀਂ ਉਹਨਾਂ ਨੂੰ ਨਸ਼ਾ ਛਡਣ ਲਈ ਸਮਝਾਵਾਂਗੇ ਜਿਨ੍ਹਾਂ ਨੂੰ ਲੋੜ ਹੋਵੇਗੀ ਅਸੀਂ ਉਹਨਾਂ ਨੂੰ ਨਸ਼ਾ ਛਡਾਉ ਕੇਂਦਰ ਵਿੱਚ ਦਾਖਲ ਕਰਵਾਵਾਂਗੇ ਅਸੀਂ ਦੇਖੋ ਜੀ ਸਾਰੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਗਾਇਜ ਜੁੱਤ ਨਸ਼ਾ ਵਿਰੋਧ ਜਿਹੜਾ ਸਾਰੇ 117 ਹਲਕਿਆਂ ਚ ਚੱਲ ਰਿਹਾ ਉਹਦੇ ਸਬੰਧ ਚ ਡੇਰਾ ਬਾਬਾ ਨਾਨਕ ਪਿੰਡ ਮਛਾਲੇ ਚੱਕ ਚ ਆਇਆ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਵਾ ਲੋਕ ਪਿੰਡਾਂ ਚੋਂ ਉੱਠ ਕੇ ਆਪ ਮਹਾਰੇ ਹੋ ਕੇ ਇਸ ਮਹਿੰਮ ਚ ਆ ਗਏ ਨੇ ਤਾਂ ਮੈਨੂੰ ਪੂਰਾ ਯਕੀਨ ਆ ਕਿ ਇਹ ਇੱਕ ਅੰਦੋਲਨ ਦਾ ਰੂਪ ਜਿਹੜਾ ਬਣ ਰਿਹਾ ਅੱਜ ਤੋ ਲੋਕਾਂ ਨੇ ਫੈਸਲਾ ਕਰਕੇ ਆ ਪੰਜਾਬੀ ਲੋਕਾਂ ਦਾ ਇਤਿਹਾਸ ਆ ਕਿ ਜਦੋਂ ਵੀ ਕੋਈ ਇਹੋ ਜਿਹਾ ਕੋਈ ਵੀ ਪੰਜਾਬ ਚ ਲਾਮਤ ਆਈ ਆ ਤਾਂ ਪੰਜਾਬ ਦੇ ਲੋਕਾਂ ਨੇ ਦਿਨਾਂ ਚ ਖਤਮ ਕੀਤੀ ਔਰ ਆਉਣ ਵਾਲੇ ਦਿਨਾਂ ਚ ਹੀ ਖਤਮ ਜਿਹੜਾ ਨਛਾ ਪੰਜਾਬ ਚ ਹੋ ਜੇਗਾ ਜਿਹੜੀ ਕਤੀਮ ਇਜ਼ਤ ਕੀਤਾ ਇਹਨਾਂ ਅਲਟੀਮੇਟ ਹੋ ਜਾਏਗੀ ਹੋ ਜੇਗੀ ਬਿਲਕੁਲ ਹੋ ਜਾਏਗਾ ਜੀ ਨਿਆਗਾ ਤਾਂ ਸਾਡੇ ਕੋਲ ਹੀ ਆ ਗੀਅਰ ਹੈ ਤਾਂ ਨਵਾਂ ਗੀਅਰ ਪਾਉਣਾ ਪਏਗਾ ਫਿਰ ਪਾ ਦਾਂਗੇ ਇਸ ਕਰਕੇ ਸਾਰਾ ਕੰਮ ਠੀਕ ਹੋ ਗਿਆ ਬਹੁਤ ਸਾਰਾ ਨਛਾ ਤੁਸੀਂ ਤਾਂ ਚੈਨਲਾਂ ਤੇ ਤੁਹਾਡੇ ਚੈਨਾਂ ਤੁਸੀਂ ਚਲਾਉਂਦੇ ਹੋ ਲੋਕਾਂ ਨੂੰ ਵੀ ਦੇਖਦੇ ਹੋ ਲੋਕ ਹੁਣ ਸਾਥ ਦੇਣ ਲੱਗ ਪਏ ਨੇ ਪਿੰਡਾਂ ਚ ਆਪ ਲੋਕੋ ਨਸ਼ੇ ਵਾਲੇ ਨੂੰ ਫੜਾਉਂਦਾ ਪੈਨੇ ਆਪੋ ਸਾਰੇ ਨਸ਼ੇ ਜਾਂ ਤਾਂ ਛੱਡ ਕੇ ਭੱਜ ਕੇ ਜਾਂ ਜੇਲਾ ਚੰਦਰ ਦੇ ਦਿੱਤੇ ਪਰ ਘਟੇਰ ਬਾਬਲਾ ਕਿੰਨੇ ਪਿੰਡ ਨਸ਼ੇ ਮੁਤ ਹੋ ਗਏ ਬਹੁਤ ਪਿੰਡ ਨਸ਼ਾ ਮੁਕਤ ਮੇਰੇ ਲਾਗੇ ਤਾਂ ਉਥੇ 3-4 ਪਿੰਡ ਕੋਟ ਜੀ ਲਾਗੇ ਸੀਗੇ ਧਾ ਆਪਣਾ ਬਸੰਤ ਕੋਟ ਢਿਲਵਾ ਜਿਵੇਂ ਕੋਟਲੀ ਹੋਇਆ ਉਹਨਾਂ ਪਿੰਡਾਂ ਚ ਸੀਗਾ ਨਸ਼ਾ ਪਰ ਮੇਰੇ ਕਹ 90% ਨਸ਼ਾ ਖਤਮ ਹੋ ਗਿਆ ਮੈਂ ਪੂਰਾ ਤਾਂ ਨਹੀਂ ਕਹਿੰਦਾ ਪਰ 90% ਨਸ਼ਾ ਜਿਹੜਾ ਖਤਮ ਹੋ ਗਿਆ। ਮੈਂ ਦੇਖਿਆ ਵੀ ਅੱਜ ਇੱਥੇ ਜਗਤ ਕਰਦੇ ਵੇ ਇੱਥੇ ਇੱਕ ਪਿੰਡਾਂ ਦੇ ਬਲੇ ਤਿੰਨ ਤਿੰਨ ਜਗ੍ਹਾ ਬਚੇ ਇਹ ਤਾਂ ਮਰ ਚੁੱਕੇ ਦੇ। ਬਿਲਕੁਲ ਜੀ ਇਹ ਤਾਂ ਉਹਨਾਂ ਲੋਕਾਂ ਕਰਕੇ ਕਰ ਰਹੇ ਨੇ ਜਿਹੜੀਆਂ ਪਿਛਲੀਆਂ ਸਰਕਾਰਾਂ ਰਹੀਆਂ। ਕਿਸੇ ਸਰਕਾਰ ਨੇ ਇਹ ਹਿੰਮਤ ਹੀ ਨਹੀਂ ਕੀਤੀ ਕਿ ਨਸ਼ਿਆਂ ਵਿਰੁੱਧ ਕੋਈ ਆਪਾਂ ਮਹਿੰਮਤ ਚਲਾਉਣੀ ਹੈ। ਅੱਜ ਤੱਕ ਤੁਸੀਂ ਵੀ ਪਿਛਲੇ ਤਾਂ 15 ਸਾਲਾਂ ਤੋਂ ਦੇਖੋ ਕਦੀ ਕੇ ਸਰਕਾਰ ਨੇ ਕਿਹਾ ਕਿ ਨਸ਼ਾ ਬਤ ਆਪਾਂ ਮਹਿੰਮਤ ਚਲਾਈਏ ਵਿੱਡੀਅਮੇ। ਇਹ ਤਾਂ ਮੁੱਖ ਮੰਤਰੀ ਸਾਹਿਬ ਨੇ ਮਹਿੰਮਤ ਵਿੱਡੀ ਆ ਤਾਂ ਲੋਕ ਦੱਸੋ ਜੀ ਕੋਵਰ ਵਿਜੇ ਪ੍ਰਤਾਪ ਦੀ ਆਪਣੀ ਮਰਜ਼ੀ ਆ। ਮੇਰੇ ਖਿਆਲ ਉਹ ਇੱਕ ਸਰਕਾਰ ਦਾ ਹਿੱਸਾ ਹੈ ਤਾਂ ਉਹਨੂੰ ਇਹਦੇ ਵਿੱਚ ਆਪਣਾ ਪਾਉਣਾ ਬੰਦਾ ਯੋਗਦਾਨ ਬਿਲਕੁਲ ਪਾਉਣਾ ਚਾਹੀਦਾ ਤਾਂ ਜੇ ਨਹੀਂ ਪਾਉਂਦਾ ਤਾਂ ਉਹਦੀ ਆਪਣੀ ਸਮਝ ਹੈ ਫਿਰ ਉਹਦੀ ਸਮਝ ਕੰਮ ਕਰ ਦਿਜੋ ਜਾਂ ਐਸ ਫਿਰ ਉਹ ਪੰਜਾਬੀ ਕਿਵੇਂ ਹੋ ਸਕਦਾ ਜੀ ਜੇ ਐਸ ਮਹਿੰਮ ਦੇ ਵਿੱਚ ਉਹ ਸ਼ਾਮਲ ਨਹੀਂ ਤਾਂ ਫਿਰ ਉਹ ਕਿਵੇਂ ਕਹਦਾ ਲੋਕਾਂ ਨੇ ਉਹਨੂੰ ਚੁਣ ਕੇ ਬਣਾਇਆ ਨਮੈਂਦਾ ਉਹਨਾਂ ਨੂੰ ਲੋਕਾਂ ਦੀ ਗੱਲ ਆਉਣੀ ਚਾਹੀਦੀ ਹੈ ਸਾਹਮਣੇ ਫਰੰਟ ਤੇ ਆਣ ਕੇ ਇਹਨਾਂ ਜੁਧਨਸ਼ਾ ਵਿਰੋਧ ਜਿਹੜਾ ਆਪਣਾ ਯੋਗਦਾਨ ਪਾਉਣਾ ਚਾਹੀਦਾ